ਬ੍ਰਿਟਿਸ਼ ਰਾਜ ਨੇ ਬਣਵਾਇਆ ਸੀਗਾ ਇਹ ਤੇ ਉੱਨੀ ਸੌ ਇਕਾਹਠ ਵਿੱਚ ਸ਼ਾਇਦ, ਪਤਾ ਨਹੀਂ ਤਰੇਹਠ ਵਿੱਚ ਬਣ ਕੇ ਸ- ਪੂਰਾ ਹੋਇਆ ਸੀਗਾ। ਆਹ ਦੇਖੋ, ਲਵਜੀਤ ਸਿੰਘ ਆਉਂਦਾ ਆਇਆ ਨਾ ਯਾਰਾ, ਉਹੇ ਥੱਕੀ ਗਏ ਸੀਗੇ। ਆਉਂਦਾ ਨਾ ਯਾਰ, ਬਹੁਤ ਸੋਹਣਾ ਵਿਊ ਆ ਰਿਹਾ ਬਾਬੇ।
ਬਹੁਤ ਵਧੀਆ ਲੱਗ ਰਿਹਾ। ਦੱਸੋ, ਆ ਜਾ ਸਾਹਮਣੇ ਇੰਡੀਆ ਗੇਟ ਦਾ ਵਿਊ ਦੇਖੋ ਤੁਸੀਂ।
ਲਾ- ਲਾਲ ਕਿਲੇ ਦਾ ਨਿਰਮਾਣ ਮੁਗਲ ਸਮਰਾ ਸ਼ਾਹਜਹਾਂ ਨੇ ਸੋਲਾਂ ਸੌ ਅਠਤਾਲੀ ਈਸਵੀ ਵਿੱਚ ਪੂਰਾ ਕਰਵਾਇਆ ਸੀਗਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਹੁਣ ਆਪਾਂ ਪਹੁੰਚ ਗਏ ਗਾਜ਼ੀਆਬਾਦ, ਉੱਤਰ ਪ੍ਰਦੇਸ਼ ਦਾ ਇਹ ਸ਼ਹਿਰ ਗਾਜ਼ੀਆਬਾਦ ਆ। ਅਸੀਂ ਸਟੇ- ਸਟੇਸ਼ਨ ਤੇ ਤੁਰੀ ਜਾਂਦੇ ਹੈਗੇ। ਥੋੜਾ ਜਿਹਾ ਅਸੀਂ ਪਿੱਛੇ ਉਤਰ ਗਏ, ਹੁਣ ਅਸੀਂ ਦੋ ਕਿਲੋਮੀਟਰ ਪਿੱਛੇ ਉਤਰ ਗਏ ਸਟੇਸ਼ਨ ਤੋਂ ਤੇ ਤੁਰ ਕੇ ਜਾਈ ਜਾਂਦੇ ਆ ਬਾਈ। ਆਹ ਦੇਖੋ, ਗਾਜ਼ੀਆਬਾਦ ਤੋਂ ਹੀ ਦਿੱਲੀ ਟ੍ਰੇਨ ਫੜਦੇ ਆ।
दिल वालों के दिल का करार लूटने है दिल, हम आए हैं यूपी बिहार लूटने।
ਦੇਖਦਾ ਫਿਰਦਾ ਓਏ। ਮੁੰਡੇ ਯੂਪੀ ਵੀ ਘੁੰਮ ਲਏ ਓਏ।
ਚੜਾ ਪਿਆ ਮੁੰਡਿਓ, ਚਾਅ ਚੜਿਆ ਪਿਆ।
ਚਾਅ ਚੜਿਆ ਪਿਆ, ਦੇਖੋ ਮੁੰਡਿਆਂ ਨੂੰ।
ਚਾਅ ਚੜ ਗਿਆ ਮੁੰਡਿਓ।
ਇਹ ਤੁਹਾਨੂੰ ਅਸੀਂ ਦੱਸਦੇ ਹਾਂ ਕਿਵੇਂ ਆਏ ਆਗੇ। ਹੁਣ ਅਸੀਂ ਗਾਜ਼ੀਆਬਾਦ ਪਹੁੰਚ ਗਏ। ਅਸੀਂ ਗਲਤ ਟ੍ਰੇਨ ਫੜ ਲਈ। ਅਸੀਂ ਟ੍ਰੇਨ ਫੜਨੀ ਸੀਗੀ ਅੰਬਾਲੇ ਤੋਂ ਬਠਿੰਡੇ ਦੀ ਤੇ ਆਪਾਂ ਫੜ ਲਈ, ਇਹਨ ਗਲਤ ਟ੍ਰੇਨ ਤੇ ਚੜਾ ਲਿਆ। ਉਹ ਬਾਈ ਦੀ ਮਿਹਰਬਾਨੀ ਹੈ।
ਉਹ ਕਿ ਉਹ ਬਾਈ ਆਪਣਾ ਆਹ ਤੁਰਿਆ ਹੁੰਦਾ ਜਿਹੜਾ ਜੇਬਾਂ 'ਚ ਹੱਥ ਪਾਈ ਤੁਰਿਆ ਹੁੰਦਾ ਜਿਹੜਾ ਆ ਇਹ ਟ੍ਰਿਪ ਲੀਡਰ, ਇਹਦੀ ਬਦੌਲਤ ਅਸੀਂ ਆਏ ਆ ਉੱਤਰ ਪ੍ਰਦੇਸ਼।
ਹੈਗੀ। ਟ੍ਰਿਪ ਲੀਡਰ ਆਏ।
ਇਹਨੂੰ ਅਸੀਂ ਇੱਕ ਪਾਸੋਂ ਦਾ ਧੰਨਵਾਦ ਵੀ ਕਰਨਾ ਚਾਹਾਂਗੇ।
ਠੰਡ ਬਹੁਤ ਸੀਗੀ, ਸਾਨੂੰ ਪਤਾ ਨਹੀਂ ਲੱਗਿਆ ਕਿਹੜੀ ਟ੍ਰੇਨ ਤੇ ਚੜਨਾ, ਜਿਹੜੀ ਆ ਗਈ ਸੀ।
ਉਹਨੂੰ ਅਸੀਂ ਇੱਕ ਪਾਸੋਂ ਧੰਨਵਾਦ ਕਰਨਾ ਚਾਹਾਂਗੇ।
ਕੋਈ ਗੱਲ ਨਹੀਂ ਜੀ, ਬਹੁਤ।
ਹੁਣ ਆਪਾਂ ਗਲਤ ਆ ਗਏ, ਲੇਕਿਨ ਆਪਾਂ ਨੂੰ ਨਜ਼ਾਰਾ ਬਹੁਤ ਆਈ ਜਾਂਦਾ।
ਬੋਲਣ ਯਾਰ ਆ ਰਿਹਾ ਬਈ।
ਇੱਕ ਨਵੇਂ ਸਫ਼ਰ ਕੇ ਲਈ ਸਾਥ ਤਿਆਰ ਹੋ ਸਾਥੀਓ? ਤਿਆਰ ਆ, ਚਲੋ ਚੱਲੀਏ ਵਾਪਸ। ਬਹੁਤ ਆ ਦੇਖੋ ਬਾਈ ਗਾਜ਼ੀਆਬਾਦ ਦਾ ਸਟੇਸ਼ਨ ਆ, ਨਿਊ ਦਿੱਲੀ ਨੂੰ ਖੜੀ ਹੈਗੀ ਟ੍ਰੇਨ। ਆ ਖੜੇ ਆ ਮੁੰਡੇ।
ਹਾਂਜੀ ਬਾਈ, ਠੀਕ ਹੋ?
ਨਜ਼ਾਰਾ ਆਈ ਜਾਂਦਾ ਨਾ ਸਟਾਰ ਸਾਹਿਬ, ਜਾਣ ਨੂੰ ਜੀ ਨਹੀਂ ਕਰਦਾ ਪਿੰਡ।
ਜੀ ਕਰਦੇ ਵਿੱਚ ਹੀ ਰਵਾਂਗੇ ਆਪਾਂ।
ਹੋਰ।
ਦੇਖਦੇ ਕੀ ਬਣਦਾ।
ਕੰਮ ਦੇਖਦੇ ਆ।
ਕੰਮ ਕੁਮ ਅਸੀਂ ਨਵਾਂ ਲੱਭਾਂਗੇ। ਸਾਨੂੰ ਡੀਮਾਰਟ ਦੇ ਬਾਹਰ ਕੱਢਤਾ, ਸਾਡੇ ਪੱਤਰ ਲਿਖ ਰੱਖੇ ਆ, ਸਾਨੂੰ ਬਸ ਸਨਮਾਨ ਪੱਤਰ ਹੀ ਦੇਣਾ ਹੁਣ।
ਆ ਦੇਖੋ ਬਾਈ।
ਆ ਮੁੰਡਾ ਸਲੂਣ ਆ ਬਾਈ, ਬਿਮਾਰ ਹੋ ਗਿਆ।
ਉਹਨੂੰ ਦਵਾਈ ਦਵਾਈ ਦਵਾਉਣੇ
ਬਾਈ ਨੂੰ ਹੌਸਲਾ ਦੇ ਦਿਓ, ਦਵਾਈ ਦਵਾਈ ਦੇ ਦਵਾਉਂਦੇ ਨਹੀਂ। ਸਾਡਾ ਪੈਸਾ ਬਜਟ ਘੱਟ ਆ।
ਚੱਲ ਦੇਖੋ ਚਲੋ ਬਾਈ, ਚੱਲ ਗਏ ਅੱਗੇ। ਆਹ ਦੇਖੋ ਬਈ, ਬੌਬੀ ਤੋਂ ਆਪਾਂ ਵੀਹ ਰੁਪਏ ਲੈਤੇ ਹੈਗੇ ਆ, ਬਾਈ ਨੇ ਦਿੱਤੇ ਆ ਸੋਰੇ ਸਾਡੇ ਤੇ ਵੱਡਾ ਨਾ ਟ੍ਰਿਪ, ਉਹ ਟ੍ਰਿਪ ਲੀਡਰ ਆ ਬਈ ਸਾਡਾ। ਇਹਦੇ ਟ੍ਰਿਪ ਲੀਡਰ ਦੇ ਕਰਕੇ ਅਸੀਂ ਬਈ ਗਾਜ਼ੀਆਬਾਦ ਆ ਗਏ, ਬਠਿੰਡਾ ਜਾਣਾ ਸੀ।
ਵੀ ਵਿਆਹ ਤੇ ਦੋ ਵੀਹ ਰੁਪਏ ਵਿਆਜ ਤੇ।
ਵੀਹ ਰੁਪਏ ਵਿਆਜ ਤੇ ਦਿੱਤੇ ਆ।
ਬੜੀ ਸੀਗੀ ਜਿਹੜੀ ਟ੍ਰੇਨ ਆ ਗਈ ਚੜਾ ਦੇ ਮਾਤਾ।
ਉਹ ਟ੍ਰੇਨ ਟ੍ਰੇਨ ਬਈ ਲੇਟ ਵਾਲੀਆਂ ਸੀ ਤਾਂ ਕਰਕੇ ਇਹਨੂੰ ਜਿਹੜੀ ਮਿਲੀ ਉਹਦੇ ਚੜਾ ਲਿਆ ਯਾਰ, ਲੈਫਟ ਹੋ ਗਈ ਸੀ ਟ੍ਰੇਨ। ਉਹ ਆਪਣਾ ਸਟਾਰ ਸਾਹਿਬ, ਸਟਾਰ ਸਾਹਿਬ, ਤੁਸੀਂ ਕੁਝ ਕਹਿਣਾ ਚਾਹੋਗੇ?
ਇਹ ਬੰਦੇ ਥੋੜਾ ਘੱਟ ਪਤਾ ਲੱਗਦਾ ਕਿ ਸਾਨੂੰ ਗਲਤ ਟ੍ਰੇਨ ਤੇ ਚੜਾ ਲਿਆ। ਕੋਈ ਨਾ, ਟੈਨਸ਼ਨ ਨਾ ਲਓ, ਆਪਾਂ ਨਵੀਂ ਟ੍ਰੇਨ ਤੇ ਚੱਲਾਂਗੇ। ਕੋਈ ਨਾ, ਤੁਹਾਡੇ ਨਾਲ ਜਾਣਕਾਰੀ ਦਿੰਦੇ ਰਵਾਂਗੇ।
ਉਧਰ ਸਾਡੇ ਨਾਲ ਸੁੱਕੂ ਦੇ ਟ੍ਰੇਨ 'ਚ ਬੈਠ ਕਰੀ ਜਾਵੇ ਬਈ, ਉੱਥੇ ਬਰਨਾਲਾ ਟੱਪ ਗਏ ਬਈ, ਜੈਤੋ ਪਹੁੰਚ ਗਏ।
ਆ ਬਾਈ।
ਗਾਜ਼ੀਆਬਾਦ ਦੇ ਬ੍ਰਿਜ ਹੋ ਜਾਂਦੇ ਮੇਰੇ ਯਾਰ ਤੇ। ਚਲੋ ਬਾਈ, ਇਹ ਗਾਜ਼ੀਆਬਾਦ ਸ਼ਹਿਰ ਆ ਨਾ ਜਿਹੜਾ, ਇਹ ਬਹੁਤ ਖੂਬਸੂਰਤ ਆ ਦੇਖਣ ਵਾਲਾ, ਪਰ ਸਾਡੇ ਕੋਲ ਇੰਨਾ ਟਾਈਮ ਹੈ ਨਹੀਂ ਕਿਉਂਕਿ ਅਸੀਂ ਪਹਿਲੀ ਸ਼ਿਮਲਾ ਘੁੰਮ ਕੇ ਆਏ ਹਾਂ। ਔਰ ਦੇਖੋ ਜੀ, ਇੱਥੇ ਗਾਜ਼ੀਆਬਾਦ ਬਾਹਰ ਸ਼ੁਰੂ ਹੋ ਗਿਆ। ਗਾਇਸ, ਹੁਣ ਆਪਾਂ ਇੱਥੇ ਅੰਕਲ ਨਾਲ ਬੈਠਾਂਗੇ, ਆ ਆਟੋ ਤੇ ਬੈਠੇ ਆ ਬਾਬੇ, ਉਹ ਦੇਖੋ।
ਬਾਈ, ਅਸੀਂ ਬੈਠੇ ਅਸੀਂ ਔਖੇ ਸੌਖੇ ਤੇ ਬੈਠੇ ਆ ਬਾਈ, ਔਖੇ ਸੌਖੇ ਤੇ ਬੈਠੇ, ਫਿਰ ਤਾਂ ਗਲਾ ਹੀ ਬੈਠਾ ਪਿਆਗਾ। ਉਦੋਂ ਅਸੀਂ ਔਖੇ ਸੌਖੇ ਬੈਠੇ ਤਾਂ ਗਲਾ ਬੈਠਾ ਪਿਆ, ਕੀ ਕਰੀਏ ਹੁਣ?
ਕੋਈ ਨਹੀਂ।
ਆ ਬਾਹਰ ਦਾ ਨਜ਼ਾਰਾ ਦਿਖਾਉਣੇ ਬਈ, ਗਾਜ਼ੀਆਬਾਦ ਦੀਆਂ ਸੜਕਾਂ। ਹੁਣ ਆਪਾਂ ਇੱਥੋਂ ਜਾ ਰਹੇ ਹਾਂਗੇ, ਇੱਥੋਂ ਜਾ ਰਹੇ ਆਪਾਂ ਮੈਟਰੋ ਟ੍ਰੇਨ ਮੈਟਰੋ ਟ੍ਰੇਨ ਦੇ ਸਟੇਸ਼ਨ ਤੇ। ਮੈਟਰੋ ਟ੍ਰੇਨ ਦਾ ਸਟ- ਸਫ਼ਰ ਪਹਿਲਾਂ ਕੀਤਾ ਕਦੇ ਤੂੰ?
ਨਾ ਬਈ।
ਅਸੀਂ ਫਸਟ ਟਾਈਮ ਕਰ ਰਹੇ ਆ।
ਕਰਦਾ ਬਈ, ਮੈਂ ਬਠਿੰਡੇ ਚੱਲਦੀਆਂ ਤਾਂ ਹੈਗੀਆਂ ਆਪਣੇ।
ਆਪਣਾ ਵੀ ਪਹਿਲਾ ਫਸਟ ਟਾਈਮ ਮੈਟਰੋ ਦਾ ਉਹ ਕਰ ਰਹੇ ਹਾਂ ਸਫ਼ਰ ਨਾੜੀ, ਹਨਾ?
ਹਾਏ ਹਾਏ।
ਆਪਾਂ ਨੂੰ ਬਹੁਤ ਮਜ਼ਾ ਆਉਣ ਵਾਲਾ।
ਹਾਏ। ਹਾਏ ਓਏ ਕਾਮਲਾ ਬਾਈ, ਸਾਨੂੰ ਫੁੱਲ ਕਾਮਲਾ ਦੀ ਵੀਡੀਓ ਬਣਾਉਣੀ, ਜੇ ਕਮੀ ਵਿੱਚ ਸਾਨੂੰ ਦੱਸ ਦਿਆ ਕਰੋ, ਅਸੀਂ ਹੋਰ ਮਾੜਾ ਮੋਟਾ ਵਧੀਆ ਤੋਂ ਵਧੀਆ ਵੀਡੀਓ ਬਣਾਇਆ ਕਰਾਂਗੇ।
ਬੌਲਾ ਦਾ ਬਈ ਹੁੰਦਾ ਬਈ।
ਜੀ ਗਾਜ਼ੀਆਬਾਦ ਦੇਖੋ ਸ਼ਹਿਰ, ਰੋਡ ਤੇ ਫਿਰਦੇ ਆਂ ਅਸੀਂ ਆਹ ਦੇ ਅੰਦਰੋਂ ਹੈ।
ਆ ਬਾਈ, ਅਸੀਂ ਵਿੱਚ ਫਸੇ ਬੈਠੇ, ਮੇਰੇ ਲੱਤਾਂ ਵੀ
ਆਹ ਦੇਖ ਲਓ ਵੀਰੇ, ਆਪਣੀ ਰੇ ਰੋਵਰ ਹੈ।
ਬਈ ਗੱਡੀ ਕੋਲ ਚਾਰ ਵਜੇ ਸੱਤ ਬੈਠ ਗਏ, ਐ ਨਹੀਂ ਪਤਾ ਕਦੋਂ ਗੱਡੀ ਖੜ ਜੇ, ਮਾੜਾ ਫੋਨ ਲਾ ਕੇ ਪੁੱਛ
ਆਹ ਦੇਖ ਲਓ ਮੁੰਡ ਜਾ ਇਹਦੇ ਕੰਮ ਆ ਸਾਰੇ। ਅਗੇ ਇੱਥੇ ਇੱਕ ਨੰਬਰ ਪਲੇਟਫਾਰਮ ਤੇ ਉਹ ਇੱਕ ਨੰਬਰ ਪਲੇਟਫਾਰਮ ਤੇ ਹੋਰ ਦੀ ਚੜਵਾ
ਚੱਲ ਕੋਈ ਨਹੀਂ ਬਈ, ਯਾਰ ਟ੍ਰੇਨ ਭਾਵੇਂ ਦੀ ਕੈਨਸਲ ਹੋ ਗਈ ਹੋ ਗਈ, ਨਜ਼ਾਰਾ ਤਾਂ ਆਈ ਜਾਂਦਾ ਨਾ, ਆ ਜਾਂਦਾ ਨਾ ਨਜ਼ਾਰਾ ਆਈ ਜਾਂਦਾ ਨਾ ਨਾੜੀ ਬਾਹਰ ਇਹਨਾਂ ਨੇ।
ਅਸੀਂ ਤੁਹਾਡਾ ਬਲੌਗ ਦੇ ਨਾਲ ਬੋਲਣ ਯਾਰ, ਬਲੌਗ ਨਾਲ ਜਾਲੀ ਰਵਾਂਗੇ।
ਭੁੱਲ ਭੁਲੇਖੇ ਉਹਦੇ ਓਏ ਹੈਡਲਾਈਨ ਪਤਾ ਕੀ ਲਿਖਣੀ ਆ ਮੈਂ? ਭੁੱਲ ਭੁਲੇਖੇ ਪਹੁੰਚੇ ਗਾਜ਼ੀਆਬਾਦ।
ਪਹੁੰਚੇ ਗਾਜ਼ੀਆਬਾਦ ਬਾਈ।
ਨਹੀਂ
ਵੀਰੇ, ਸਾਡੀ ਫੁੱਲ ਸਪੋਰਟ ਕਰਿਆ ਕਰੋ।
ਦਿੱਲੀ ਤੋਂ ਬਾਅਦ ਹੋ ਗਏ ਯਾਰ।
ਸਾਰਾ ਸਾਰਾ।
ਠੀਕ ਹੈ, ਠੀਕ ਹੈ।
ਡੀ ਮਾਰਟ ਓਏ ਇੱਥੇ।
ਉਹ ਪਹਿਲਾ ਬਲੌਗ ਬਣਾਇਆ ਹੋਇਆ। ਆਹ ਦੇਖੋ ਬਈ, ਆਹ ਦੇਖੋ ਸਿਟੀ ਦੇਖੋ, ਬਹੁਤ ਸੋਹਣੀ ਆ ਗਾਜ਼ੀਆਬਾਦ ਵੀ ਸਿਟੀ ਦੇਖਣ ਵਾਲੀ ਆ, ਕਲੀਨ ਵੀ ਬਹੁਤ ਆ ਗਈ, ਕਲੀਨ ਵੀ ਬਹੁਤ ਹੈ ਸਿਟੀ। ਇੱਕ ਸੌ ਆਪਣੇ ਤੋਂ ਚਾਲੀ ਰੁਪਏ ਲੈਤੇ ਆ। ਤੇ ਆਹ ਦੇਖੋ ਸਿਟੀ ਬਹੁਤ ਸੁੰਦਰ ਆ ਗਈ ਬਈ। ਆਹ ਦੇਖੋ ਗਾਜ਼ੀਆਬਾਦ ਦਾ ਉਹ ਸੋ ਸਿਨੇਮਾ ਗਾ ਆਹ ਉੱਪਰ ਮੌਲ ਹੈਗਾ ਆਹ।
ਆ ਦੇਖੋ ਥਾਂ ਥਾਂ ਤੇ ਆਹ ਉਧਰ ਟਿਕਟ ਉੱਥੇ ਸਕੈਨ ਕਰਾਉਣੀ ਹੁੰਦੀ ਹੈਗੀ, ਸਕੈਨ ਕਰਾ ਲਈ। ਤੇ ਹੁਣ ਆਪਾਂ ਆਹ ਦੇਖੋ ਮੈਟਰੋ ਦੇ ਕਿੰਨੇ ਲੋਕ ਸਫ਼ਰ ਕਰਦੇ ਹੈਗੇ। ਆਹ ਹੁਣ ਆਪਾਂ ਤਾਂ ਚੜਾਂਗੇ।
ਘਰੇ ਭੱਜ ਗਿਆ ਰੋਸੀਆ।
ਆਹ ਦੇਖੋ ਬਈ, ਆਹ ਸਕੈਨ ਹੁੰਦੀ ਹੈਗੀ, ਫੇਰ ਅੰਦਰ ਜਾਣ ਦਿੰਦੇ ਆ। ਮੈਟਰੋ 'ਚ ਵਗ ਗਏ ਸੀ। ਆਹ ਦੇਖੋ ਬਾਹਰਲਾ ਨਜ਼ਾਰਾ ਮੈਟਰੋ ਦੇ।
ਓਹੋ ਬਈ, ਇਹ ਬੋਲ ਜੂ ਝੁੰਪਿਆ ਇੱਕ ਜੰਪ ਲਈ
ਗਾਜ਼ੀਆਬਾਦ ਦਾ ਸਟੇਸ਼ਨ ਹੈ ਇਹ ਬਾਬੀ।
ਮੁਸ਼ਕ ਮਾਰੀ ਜਾਂਦਾ ਤੇ
ਆਹ ਦੇਖੋ ਉੱਥੇ ਟਿਕਟ ਸਕੈਨ ਹੁੰਦੀ ਹੈ ਜਿੱਥੇ ਉਹ ਉਹ ਦੇਖੋ ਇਕੱਠ ਹੈਗਾ
ਕਿਰਨ ਬੇਦੀ ਦਿਖਾ ਦੇ, ਕਿਰਨ ਬੇਦੀ ਹੁੰਦੀ, ਕਿਰਨ ਬੇਦੀ, ਕਿਰਨ ਬੇਦੀ।
ਜਿਹੜੀ ਉਹ ਦੇਖੋ ਬਈ ਕਿਰਨ ਬੇਦੀ ਜਾਂਦੀ ਹੈਗੀ। ਆਹ ਪਹੁੰਚ ਗਏ ਹੁਣ ਆਪਾਂ ਉੱਪਰ ਜੀ। ਅਸੀਂ ਮੈਟਰੋ ਦੀ ਟ੍ਰੇਨ ਦੀ ਟਿਕਟ ਕਟਾਈ ਆ, ਸੱਤ ਜਣੇ ਅਸੀਂ, ਇੱਕ ਜਣੇ ਦੀ ਪੰਜਾਹ ਰੁਪਏ ਹੈਗੀ ਦਿੱਲੀ ਦੀ, ਨਈ ਦਿੱਲੀ। ਆਹ ਦੇਖੋ, ਆਹ ਮੈਟਰੋ ਦਾ ਸਟੇਸ਼ਨ ਆ ਗਿਆ। ਆਹ ਉੱਪਰ ਉਹ ਦੇਖੋ ਮੈਟਰੋ ਫਿਰਦੀ ਵੀ ਉੱਪਰ। ਆਹ ਜਾਈ ਜਾਂਦੇ ਆਗੇ ਅਸੀਂ ਹੁਣ। ਆਹ ਬੌਬੀ ਨੇ ਪਵਾੜੇ ਪਾਏ ਹੋਏ ਆ ਜਿਹੜੇ ਪਾਏ ਹੈਗੇ, ਇੱਥੋਂ ਤੱਕ ਆਉਣਾ ਪਿਆ ਹੈਗਾ। ਆਹ ਦੇਖੋ ਜੀ ਮੈਟਰੋ ਦਾ। ਤਾਂ ਗਾਇਜ਼ ਆਪਾਂ ਹੁਣ ਮੈਟਰੋ 'ਚ ਬੈਠ ਗਏ। ਆਹ ਦੇਖੋ ਮੇਰੇ ਨਾਲ ਦੇ
ਲੇਡੀਜ਼ ਬੈਠੇ ਸਾਰੇ ਉਧਰ ਆ।
ਮੈਟਰੋ। ਆਹ ਮੈਟਰੋ ਦੀ ਪਟੜੀ ਦੇਖੋ ਬਈ, ਐਰ ਜੀ ਹੁੰਦੀ ਹੈਗੀ, ਇੱਕ ਹੀ ਪਟ ਦੋ ਪਟੜੀਆਂ ਹੈ ਤਾਂ, ਪਰ ਇਹੋ ਜਿਹੀ ਹੁੰਦੀ ਆ, ਸਾਰਿਆਂ 'ਚ ਹੁੰਦੀ ਆ। ਆਹ ਦੇਖੋ ਪੁੱਛ ਰਹੇ ਆ ਰਸਤਾ। ਹਾਂਜੀ ਗਾਇਸ, ਹੁਣ ਅਸੀਂ ਪਹਿਲੀ ਵਾਰ ਮੈਟਰੋ ਦਾ ਸਫ਼ਰ ਕਰਨ ਲੱਗੇ ਆ। ਤੇਰਾ ਆਹ ਟਿਕਟ ਸਾਡੇ ਕੋਲ ਆ, ਹੁਣ ਅਸੀਂ ਪਹਿਲੀ ਵਾਰ ਕਰਦੇ ਆ ਮੈਟਰੋ ਦਾ।
ਪਹਿਲੀ ਵਾਰ ਆਹ ਦੇਖੋ ਟਿਕਟ, ਆਹ ਟਿਕਟ ਮੈਟਰੋ ਨਜ਼ਾਰੇ ਨਾਲ ਪਹਿਲੀ ਵਾਰ।
ਉਹ ਪੰਜ ਤੋਂ ਖੁੱਲ ਗਈ ਕਾਰ ਦਾ ਫੋਟੋ ਖਿੱਚਦੇ ਹਾਂ।
ਗੋਲ ਕਿੱਥੇ
ਆਹ ਦੇਖੋ ਬਈ ਆਪਾਂ ਬੈਠੇ ਹੈਗੇ ਤੇ ਆਹ ਜਿਹੜੇ ਬੈਠੇ ਗਏ ਲੇਡੀਜ਼ ਵਾਲੀ ਲਾਈਨ ਤੇ ਬੈਠੇ ਹੈਗੇ, ਲੇਡੀਜ਼ ਆਏ ਲੇਡੀਜ਼ ਲੇਡੀਜ਼ ਵਾਲੇ ਚ ਬੈਠੇ ਹੈਗੇ। ਤੇ ਆਪਾਂ ਪਹਿਲੀ ਵਾਰ ਮੈਟਰੋ ਜਾਂਗੇ।
ਦੇਖੋ ਇਧਰ
ਆਹ ਦੇਖੋ ਬਈ ਆਹ ਤੁਰ ਪਈ
ਆਪਣਾ ਹੋ ਕੀ ਕਹਿੰਦੇ ਹੁੰਦੇ ਆ ਡੀਏ ਡੀਏ
ਡੀਏ
ਟ੍ਰਿਪ ਹੋਏ
ਆਹ ਬਿੱਜੂ ਸਾਡਾ ਇੱਕ
ਭਰਾਵਾ, ਟਿਕਟ ਨਾ ਗਵਾ ਦੀ ਆਪਦੀ, ਤੈਨੂੰ ਪਹਿਲਾਂ ਦੱਸਤਾ, ਬਾਅਦ ਚੋਂ ਗੱਲ ਸਹੀ ਗੱਲ ਆ।
ਕੋਕਾ ਆ। ਸਹੀ ਗੱਲ
ਆਹ ਦੇਖੋ ਬਈ ਟ੍ਰੇਨ ਤੁਰ ਪਈ, ਮੈਟਰੋ ਟ੍ਰੇਨ, ਮੈਟਰੋ ਟ੍ਰੇਨ ਗਈ ਹੈ ਨਾ।
ਮੈਟਰੋ ਸਾਲਿਆ।
ਨਜ਼ਾਰਾ ਦੇਖੋ ਬਾਹਰਲਾ ਮੈਟਰੋ ਟ੍ਰੇਨ ਤੇ, ਤੇ ਇਧਰੋਂ ਅੰਦਰਲਾ ਨਜ਼ਾਰਾ ਵੀ ਦੇਖ ਲਓ ਮੈਟਰੋ ਟ੍ਰੇਨ ਦੇ, ਮੈਟਰੋ ਟ੍ਰੇਨ ਦੇ ਅੰਦਰਲਾ ਨਜ਼ਾਰਾ।
ਫੜੀ ਜਾਣਾ।
ਤੇ ਆਹ ਸਟਾਰ ਸਾਹਿਬ ਖੜਾ ਆਪਣਾ।
ਪਹਿਲਾਂ ਮੈਂ ਬੈਠਾ ਸੀ, ਹੁਣ ਮੈਂ ਖੜਾ ਹੋ ਗਿਆ। ਮੈਂ ਕਿ ਮੇਰੇ ਨਾਲ ਦੇ ਬੰਦੇ ਖੜੇ ਆ, ਮੈਂ ਕਿਵੇਂ ਬੈਠ ਸਕਦਾ?
ਓਹੋ ਆਹ ਦੇਖੋ ਬਈ
ਆਹ ਦੇਖੋ, ਮੇਰੇ ਨਾਲ ਦੇ ਲੇਡੀਜ਼ ਬੈਠ ਕੇ ਖੜੇ ਨਹੀਂ ਹੋ ਰਹੇ।
ਬਾਹਰਲਾ ਨਜ਼ਾਰਾ ਗਏ ਮੈਟਰੋ ਦਾ। ਆ ਲੇਡੀਜ਼ ਵਾਲੀ ਸੀਟ ਤੇ ਬੈਠਿਆ, ਲੇਡੀਜ਼ ਹੀ ਹੈ ਇਹ।
ਹਾਂਜੀ ਗਾਇਸ, ਹੁਣ ਆਪਾਂ ਕਸ਼ਮੀਰੀ ਗੇਟ ਪਹੁੰਚ ਗਏ। ਕਸ਼ਮੀਰੀ ਗੇਟ ਪਹੁੰਚ ਚੁੱਕੇ ਹੁਣ ਆਪਾਂ। ਤੁਹਾਨੂੰ ਗਾਂਹ ਜਾ ਕੇ ਕਸ਼ਮੀਰੀ ਗੇਟ ਦਿਖਾਉਣੇ ਆ।
ਹੁਣ
ਮੈਕਡੋਨਲਡ ਵੀ ਹੈ ਨਾਲ।
ਏਟੀਐਮ ਬਾਹਰ
ਏਟੀਐਮ ਇੱਥੇ ਨਹੀਂ ਹੋਣਾ ਨਾਟੀ, ਬਾਹਰ ਹੋਊਗਾ। ਬਾਹਰ ਮਿਲ ਜੂ ਏਟੀਐਮ, ਆ ਜਾ। ਪੈਸੇ ਕਿਹੜਾ ਨੂੰ ਏਟੀਐਮ ਭਾਲਣਾ। ਓਏ ਥਾਂ ਥਾਂ ਏਟੀਐਮ ਹੈ ਯਾਰ ਦਿੱਲੀ ਤੇ, ਬਾਹਰ ਮਿਲ ਜੂ, ਆ ਜਾਓ ਯਾਰ।
ਚਲੋ ਫਿਰ ਥੱਲੇ ਚੱਲਦੇ ਹਾਂ, ਕਿੱਧਰ ਆ?
ਆ ਦੇਖੋ ਜੀ, ਹੁਣ ਆਪਾਂ ਕਸ਼ਮੀਰੀ ਗੇਟ ਵੱਲ ਜਾ ਰਹੇ ਹਾਂ। ਆਪਾਂ ਦਿੱਲੀ ਪਹੁੰਚ ਗਏ, ਦਿੱਲੀ ਪਹੁੰਚ ਗਏ ਆ। ਔਖੇ ਬਹੁਤ ਆਉਂਦੇ ਹੋਏ ਆ ਰਸਤੇ 'ਚ, ਤੁਹਾਨੂੰ ਪਤਾ ਹੀ ਹੈਗਾ। ਹੁਣ ਮਾੜਾ ਜਿਹਾ ਸਾਹ ਆਇਆ, ਆਪਾਂ ਦਿੱਲੀ ਚੱਲਦੇ ਹਾਂ ਹੁਣ। ਆਹ ਦੇਖੋ ਜੀ, ਬਾਹਰ ਇੱਧਰ ਹੀ ਆਏ ਹੋ। ਆਹ ਦੇਖੋ ਜੀ,
ਪਰਚੀ ਦਿਖਾ ਦੇ, ਲੰਘ ਜਾ।
ਆਪਾਂ ਆਹ ਪਰਚੀ ਆ ਜਿਹੜੀ,
ਚਾਰ ਘੰਟੇ।
ਆਹ ਪਰਚੀ ਆ ਲਾਵਾਂਗੇ, ਫੇਰ ਬਾਹਰ ਜਾ ਜਾਊਗਾ। ਆਹ ਦੇਖੋ, ਆਹ ਦੇਖੋ, ਹੁਣ ਫੇਰ ਖੁੱਲਿਆ ਗਿਆ, ਬਾਹਰ ਜਾਵਾਂਗੇ। ਆ ਹੁਣ ਆਪਾਂ ਬਾਹਰ ਆ ਗਏ ਹੁਣ ਆਪਾਂ। ਹਾਂਜੀ ਗਾਇਸ, ਕਸ਼ਮੀਰੀ ਗੇਟ ਤੇ ਆਪਾਂ ਸਟੇਸ਼ਨ ਤੇ ਖੜੇ ਆ ਤੇ ਆਪਾਂ ਲਾਲ ਕਿਲੇ ਚੱਲਦੇ ਆਂ ਵੀਰੇ।
ਹਾਂਜੀ ਵੀਰੇ, ਦੇਖੋ ਬਾਜ਼ਾਰ ਮੇਰਾ।
ਲਾਲ ਕਿਲਾ, ਲਾਲ ਕਿਲਾ ਦਿਖਾਉਣਾ ਤੁਹਾਨੂੰ ਚੱਲ ਕੇ। ਦੇਖੋ ਵੀ ਪੰਜਾਬੀ ਢਾਬੇ ਤੇ ਆਪਾਂ ਹੁਣ ਪਹਿਲਾਂ ਖਾਣਾ ਖਾਵਾਂਗੇ। ਆਹ ਦੇਖੋ ਵੀ ਆਪਾਂ ਇੱਥੇ ਬੈਠ ਕੇ ਰੋਟੀ ਖਾਵਾਂਗੇ, ਕੀ ਮੰਗਾਉਣਾ ਉਹ ਡਿਸਾਈਡ ਕਰਦੇ ਆਂ। ਆਹ ਦੇਖੋ ਜੀ ਦਿੱਲੀ ਦੀਆਂ ਸੜਕਾਂ, ਚਸ਼ਮੇ ਵਾਲਾ। ਆਹ ਦਿੱਲੀ ਦੀਆਂ ਸੜਕਾਂ ਤੇ ਫਿਰਦੇ ਆਂਗੇ ਅਸੀਂ, ਫੂਸ ਮੰਡੀ ਦੇ ਮੁੰਡੇ ਦਿੱਲੀ ਦੀਆਂ ਸੜਕਾਂ ਤੇ ਫਿਰ।
ਹਾਂਜੀ ਬਈ, ਆਪਾਂ ਦਿੱਲੀ ਦੇ ਬਾਜ਼ਾਰ 'ਚ ਆ ਗਏ।
ਆਹ ਦੇਖੋ ਸਟਾਰ ਸਾਹਿਬ ਵੀ ਆ
ਆ ਦੇਖੋ ਦਿੱਲੀ ਦਾ ਬਾਜ਼ਾਰ ਆ ਗਏ, ਦਿਖਾਓ।
ਦਿੱਲੀ ਦੀ ਸੜਕਾਂ ਦੇ ਜੁੱਤੇ।
ਪੰਜਾਹ ਪੰਜਾਹ ਰੁਪਏ ਬੂਟੇ ਮਰਜ਼ੀ ਚੱਕ ਲਓ।
ਆਹ ਦੇਖੋ ਜੀ ਦਿੱਲੀ ਦੀਆਂ ਸੜਕਾਂ ਤੇ ਫਿਰਦੇ ਆ। ਆਹ ਬੱਸਾਂ ਵੀ ਇੱਥੇ ਦੀਆਂ ਚੱਲਦੀਆਂ ਗਾ। ਆਪਾਂ ਲਾਲ ਕਿਲੇ ਵੱਲ ਜਾਈ ਜਾਂਦੇ ਹਾਂ ਹੁਣ।
ਲਾਲ ਕਲਾਂ ਉਹ ਗੇਟ ਹੁੰਦੀ ਆ।
वालों के दिल का करार लूटने, हम आए हैं यूपी बिहार लूटने।
ਬਿਹਾਰ ਲੂਟਣੇ।
ਬਾਈ ਚੁੱਪ ਕਰ ਦੇਣੇ ਆਪਾਂ ਦਿੱਲੀ ਵੀ, ਪਰ ਆਪਣੇ ਕੋਲ ਸਮਾਂ ਥੋੜਾ, ਦੋ ਘੰਟੇ ਆਪਣੇ ਕੋਲ।
ਹਾਂਜੀ ਬਈ, ਹਾਂਜੀ।
ਆਪਾਂ ਸਟੇਸ਼ਨ ਤੇ ਜਾਣਾ ਨਹੀਂ, ਆਪਣੀ ਟ੍ਰੇਨ ਟੱਪ ਜੂਗੀ। ਚਲੋ ਜੀ, ਚੱਲ ਗਏ ਦੋ ਵੀ ਦਿੱਲੀ। ਉਹ ਦਿੱਲੀ ਤਾਂ ਹੀ ਆ ਗਏ, ਲਾਲ ਕਿਲਾ ਆ ਗਿਆ ਹੁਣ,
ਲਾਲ ਕਿਲ੍ਹਾ ਆ ਗਿਆ, ਦਿਖਾਓ ਸਾਰੇ।
ਉਹ ਦਿਖਾਉਣੇ ਤੁਹਾਨੂੰ। ਦੇਖੋ ਜੀ ਚਾਂਦਨੀ ਚੌਂਕ ਤੇ ਲਾਲ ਕਿਲਾ ਅੱਗੇ ਆਗਾ। ਆਪਾਂ ਪੈਦਲ ਟ੍ਰਿਪ ਕਰੀ ਨਾ, ਤਿੰਨ ਕਿਲੋਮੀਟਰ ਤੁਰ ਕੇ ਜਾਣਾ ਹੈ ਇੱਥੋਂ। ਆਹ ਦੇਖੋ ਬਹੁਤ ਸੋਹਣੇ ਆ ਜੀ। ਉਹ ਦੇਖੋ ਮੋਦੀ ਜੀ ਕੀ ਫੋਟੋ ਲੱਗੀ ਹੈ।
ਭਾਈ ਉਹਦੇ ਉਧਰ ਨੂੰ।
ਆਹ ਦੇਖੋ ਜੀ ਇਧਰੋਂ ਆਹ ਪੈਦਲ ਤੁਰਨ ਵਾਲੇ ਵਾਸਤੇ ਰਸਤਾ ਬਣਾਇਆ।
ਦੇਖੋ ਜੀ ਮੰਦਿਰ ਦਿੱਲੀ 'ਚ ਬਹੁਤ ਵਧੀਆ ਹੈਗਾ ਮੰਦਿਰ, ਬਹੁਤ ਸੋਹਣਾ ਲੱਗ ਰਿਹਾ ਆ। ਇੱਥੋਂ ਦੇਖੋ ਟ੍ਰੈਫਿਕ ਬਹੁਤ ਹੁੰਦਾ ਬਈ, ਟ੍ਰੈਫਿਕ ਬਹੁਤ ਹੁੰਦਾ ਉਰਾਂ। ਆ ਲਾਲ ਕਿਲਾ ਆ ਗਿਆ ਇੱਧਰਲੀ ਸਾਈਡ। ਲਾਲ ਕਿਲੇ ਦੀ ਆਪਾਂ ਦੇਖਦੇ ਹਾਂ ਟਿਕਟ ਕਿੰਨੀ ਹੈਗੀ ਤੇ ਚੱਲਦੇ ਅੰਦਰ। ਆਹ ਦੇਖੋ ਗਾਇਸ, ਦਿੱਲੀ ਦਾ ਲਾਲ ਕਿਲਾ।
ਹੁਣ ਓਏ ਸ਼ੁਕਰ ਆ ਓਏ ਦਿਖ ਗਿਆ ਮੈਨੂੰ ਤਾਂ ਇੰਨਾ ਕੀ।
ਆਪਾਂ ਦਿੱਲੀ ਦੇ ਲਾਲ ਕਿਲੇ ਪਹੁੰਚ ਗਏ, ਹੁਣ ਉਹ ਗੇਟ ਤੋਂ ਐਂਟਰੀ ਕਰਾਂਗੇ। ਅਸੀਂ ਤੁਰੇ ਜਾਂਦੇ ਹੈਗੇ ਬਸ।
ਗੇਟ ਦਾ ਮਨ ਲੱਗਦਾ ਹੋ ਜੀ ਉੱਥੇ ਤੇ ਉਧਰ ਪਤਾ ਨਹੀਂ ਹੈ।
ਇਹ ਤਾਂ ਪਾਰਕਿੰਗ ਵਾਲਾ।
ਐਂਟਰੀ ਕਿ ਬਾਹਰ ਦੀ ਜਰਾ
ਉੱਤੋਂ ਦੀ ਐਂਟਰੀ ਬਈ ਆਪਾਂ ਗਲਤ ਆ ਗਏ ਸੀਗੇ।
ਆ ਦੀ ਜਾ ਜਾਊਗਾ ਬੰਦ।
ਐ ਦੀ ਬੰਦ ਹੈਗਾ। ਚਲੋ ਹੁਣ ਆਪਾਂ ਉਹ ਉਧਰ ਦੀ ਜਾਵਾਂਗੇ, ਦੇਖੋ ਉਧਰ ਦੀ ਐਂਟਰੀ ਕਰਾਂਗੇ। ਉਹ ਦੇਖੋ ਗਾਇਸ ਲਾਲ ਕਿਲਾ।
स्टार्ट होता है और यहाँ से अंदर आता है जहाँ से वो
ਆ ਬਈ ਇੱਥੇ ਉਹ ਬਹੁਤ ਆ ਕਰਾਊਡ, ਮਤਲਬ ਟ੍ਰੈਫਿਕ ਬਹੁਤ ਆ। ਦੇਖੋ ਬਹੁਤ ਲੋਕ ਆ ਉਰਾਂ, ਭੀੜ ਭੜੱਕਾ ਬਹੁਤ ਆ ਤੇ ਲੋਕ ਸੈਲਫੀ ਲੈ ਰਹੇ ਹੈਗੇ ਇੱਥੋਂ।
ਅੱਛਾ।
ਦੇਖੋ ਜੀ ਲਾਲ ਕਿਲਾ।
ਕੌਣ ਨੱਕ
ਆਹ ਗਾਇਸ ਤੁਸੀਂ ਮੇਰੇ ਪਿੱਛੇ ਲਾਲ ਕਿਲਾ ਦੇਖ ਸਕਦੇ ਹੋ।
ਕਿੱਡਾ ਨਾ ਭਾਂ ਮੇਰਾ ਕਲੇਗਾ ਹੋ ਤੋਂ ਸਟਾਰਟ ਹੁੰਦਾ
ਇਹ ਕਦੋਂ ਬਣਾਇਆ ਨਾਟੀ?
ਹੁਣ ਤੇ ਐ ਪੂਰਾ ਐ ਪੈ ਦੇਖ ਲੈ ਓਏ।
ਕਦੋਂ ਬਣਾਇਆ ਇਹ ਲਾਲ ਕਿਲਾ?
ਹੈ। ਤੂੰ ਆਏਗਾ ਹੋ ਮੈਂ ਤਾਂ ਆਪ ਨਹੀਂ ਪਤਾ ਯਾਰ।
ਕਦੋਂ ਬਣਾਇਆ? ਇਹ ਬਹੁਤ ਪੁਰਾਣਾ ਬਈ, ਇਹ ਹਜ਼ਾਰਾਂ ਸਾਲ ਪੁਰਾਣਾ ਗਾ ਲਾਲ ਕਿਲਾ। ਤੁਸੀਂ ਦੇਖ ਰਹੇ ਹੋ।
ਇਹ ਬਈ।
ਆਪਣੇ ਦੇਸ਼ ਤੇ ਮੈਨੂੰ ਮਾਣ ਹੈਗਾ, ਪਰ ਇੱਥੋਂ ਦੀ ਧਰਤੀ
ਅੱਛਾ, ਮੈਨੂੰ ਘੱਟ ਮਾਰਨਾ
ਤਾਂ ਕਰ ਲਾ ਤਾਂ।
ਇਹਨਾਂ ਲੋਕਾਂ ਨੇ ਲਾਲ ਕਰ ਛੱਡੀ ਆ ਬਈ,
ਮੇਮਣਾ ਖਾ ਕੇ।
ਲਾਲ ਕਰ ਛੱਡੀ ਹੈਗੀ, ਗਲਤ ਗੱਲ ਆ ਇਹ। ਆਹ ਦੇਖੋ ਬਹੁਤ ਸੋਹਣਾ ਵਿਊ ਆ ਰਿਹਾ ਹੈਗਾ। ਹਾਂ,
ਇਹਦੀ ਨਹੀਂ ਬਈ।
ਕਿਲੇ ਦਾ ਨਿਰਮਾਣ ਬਈ ਸੋਲਾਂ ਸੌ ਅੜਤਾਲੀ ਈਸਵੀ ਵਿੱਚ ਸ਼ਾਹਜਹਾਂ ਨੇ ਕਰਵਾਇਆ ਸੀਗਾ, ਪੂਰਾ ਕਰਵਾਇਆ ਸੀ। ਤੇ ਇਹ ਗੰਗਾ ਨਦੀ ਦੇ ਕਿਨਾਰੇ ਸਥਿਤ ਹੈਗਾ ਤੇ ਇਹ ਨਵੀਂ ਦਿੱਲੀ ਵਿੱਚ ਹੈਗਾ। ਚਲੋ ਹੁਣ ਆਪਾਂ ਤੁਹਾਨੂੰ ਲਾਲ ਕਿਲਾ ਦਿਖਾਦਾ। ਆਹ ਦੇਖੋ ਬਈ ਲਾਲ ਕਿਲਾ ਇਧਰੋਂ ਬਹੁਤ ਸੋਹਣਾ ਲੱਗ ਰਿਹਾ। ਇਹ ਲਾਲ ਪੱਥਰਾਂ ਦਾ ਬਣਾਇਆ ਸੀਗਾ, ਤਾਂ ਹੀ ਇਹਦਾ ਨਾਮ ਲਾਲ ਕਿਲਾ ਰੱਖਿਆ ਸੀਗਾ। ਤੇ ਇੱਥੇ ਗਣਤੰਤਰ ਦਿਵਸ ਦਿਵਸ ਗਣਤੰਤਰ ਦਿਵਸ ਤੇ ਪ੍ਰਧਾਨ ਮੰਤਰੀ ਝੰਡਾ ਲਹਿਰਾਉਂਦੇ ਆ ਲਹਿਰਾਉਂਦਾ ਗਾ ਉਰਾਂ। ਆਹ ਦੇਖੋ ਇੱਥੇ ਬਹੁਤ ਇਕੱਠ ਹੁੰਦਾ ਗਾ ਮੂਹਰੇ। ਆਪਣੇ ਕੋਲ ਟਾਈਮ ਆਪਣੇ ਕੋਲ ਟਾਈਮ ਘੱਟ ਆ, ਨਹੀਂ ਤਾਂ ਆਪਾਂ ਅੰਦਰ ਵੀ ਚੱਲ ਆਉਂਦੇ। ਹੁਣ ਆਪਾਂ ਜਾਣਾ ਬੱਸ ਫੜਨਾ ਤੇ ਟ੍ਰੇਨ ਵੀ ਫੜਨੀ ਆ।
ਆ ਦੇਖੋ, ਖਰਾਬ ਹੀ ਕਰ ਦਿੰਦਾ ਉਹਨਾਂ ਦਾ।
ਬਾਬਿਓ ਓਏ ਨਾਟੀ, ਉਹ ਲਾਲ ਕਿਲਾ ਕਿਵੇਂ ਲੱਗਿਆ?
ਵਧੀਆ ਲੱਗਿਆ ਵੀ ਹਜੇ ਅੰਦਰ ਤਾਂ ਅਸੀਂ ਦੇਖਿਆ ਨਹੀਂ ਗਿਆ, ਸਾਨੂੰ ਨਾ ਕਾਹਲੀ ਸੀਗੀ ਥੋੜੀ ਜੀ।
ਸੁਖਬੀਰ ਬਾਦਲ ਕਿਹੜਾ ਝੰਡਾ ਚੜਾਉਂਦਾ ਇੱਥੇ ਓਏ ਪੰਦਰਾਂ ਅਗਸਤ ਨੂੰ?
ਹਾਂ ਯਾਰ, ਕੇਜਰੀਵਾਲ ਭਰਾਵਾ,
ਸੁਖਬੀਰ ਬਾਦਲ ਥੋੜੀ ਗਿਆ ਭਰਾਵਾ, ਪ੍ਰਧਾਨ ਮੰਤਰੀ, ਦੇਸ਼ ਦਾ ਪ੍ਰਧਾਨ ਮੰਤਰੀ ਝੰਡਾ ਚੜਾਉਂਦਾ।
ਆਹ ਦੇਖੋ, ਇੱਥੋਂ ਦਾ ਵਿਊ ਬਹੁਤ ਵਧੀਆ ਆ ਰਿਹਾ ਹੈਗਾ, ਉਹ ਝੰਡਾ ਲਹਿਰਾ ਰਿਹਾ ਹੈਗਾ।
ਝੰਡਾ ਲਹਿਰਾ ਰਿਹਾ ਪੀਲੀ ਗਿਆ।
ਚਲੋ ਹਾਂਜੀ ਗਾਇਸ, ਸੋ ਆਪਾਂ ਐ ਚ ਬੈਠੇ ਸੀਗੇ ਚਾਰਜਰ ਵਾਲੇ ਚ, ਰੇੜੀ ਚ।
ਆਪਾਂ ਹੁਣ ਪਰ ਔਖੇ ਜਿਹੇ ਹੋ ਕੇ ਬੈਠੇ ਆ।
ਔਖੇ ਹੋ ਕੇ ਬੈਠੇ ਆ, ਤਿੰਨ ਤਿੰਨ ਬਈ ਇੱਕ ਬੰਦੇ ਬਿਠਾਏ ਨੇ ਮੂਹਰੇ।
ਸੱਤ ਜਣੇ ਬੈਠੇ ਬਈ, ਚਾਰ ਜਣੇ।
ਸੱਤ ਬੰਦੇ ਬੈਠੇ ਆ।
ਬੈਠੇ ਹੈਗੇ।
ਟੋਟਲ ਅੱਠ ਆਂਗੇ, ਟੋਟਲ ਅੱਠ ਆ।
ਅੱਠ ਆ ਗਏ, ਅੱਠ ਜਣੇ ਆ ਗਏ, ਦੇਖ ਲਓ।
ਚਾਰ ਸੀਟਰ ਹੀ ਹੋ ਗਈ ਮਤਲਬ ਚਾਰ।
ਆਹ ਬੰਦਾ ਇਕੱਲੇ ਦੋ ਜਣੇ ਦਾ ਭਾਰ ਉਹ ਉਹ ਕਰੀ ਬੈਠਾ, ਦੋ ਜਣੇ ਦਾ ਭਾਰ
ਭਾਈ ਇਹ ਇਹ ਵੀ ਮੇਰੇ ਬਰਾਬਰ ਹੀ ਹੈਗੀ ਜੀ, ਦੇਹ ਦੇਖਿਓ ਕਿਤੇ ਮੇਰੇ।
ਮੈਂ ਇਕੱਲਾ ਇਹਨਾਂ ਦੋਨਾਂ ਵਿੱਚ ਫਸ ਗਿਆ ਵਿਚਾਰਾ, ਹੋਰ ਨਾ ਮੇਰਾ ਗਲਾ ਨਾ ਮੇਰੀ ਆਵਾਜ਼ ਨਿਕਲਦੀ ਆ, ਨਾ ਮੈਂ ਖੜਾ ਹੋਇਆ ਜਾਂਦਾ।
ਆਹ ਦੇਖੋ ਨਾਟੀ
ਸਾਡੀ ਤਾਂ ਜੀ ਪੁੱਛ ਨਾ, ਬਸ ਬੋਲਤੀ ਬੰਦ ਹੀ ਹੋਈ ਹੋਈ ਹੈ।
ਬਸ ਪੁੱਛੋ ਨਾ।
ਆ ਭੀੜ ਵਾਲੀ ਆ ਤੇ ਐਸੇ ਟ੍ਰੈਫਿਕ ਬਾਹਲਾ ਸੀਗਾ।
ਨਹੀਂ ਹੋਏ।
ਲਾਲ ਕਿਲਾ ਦੇਖ ਕੇ ਨਜ਼ਾਰਾ
ਲਾਲ ਕਿਲਾ ਦੇਖ ਕੇ ਸਾਡੇ ਕੋਲ ਨਹੀਂ, ਉਹਨੂੰ ਅੰਦਰੋਂ ਵੀ ਦਿਖਾਉਂਦੇ ਟਾਈਮ ਹੈ ਨਹੀਂ ਸੀਗਾ ਸਾਡੇ ਕੋਲੇ।
ਇੱਕ ਆ ਆਪਣਾ ਸ਼ਿਕਾਰੀ ਬੈਠਾ ਹੈ,
ਮੈਂ ਟੈਂਪੂ ਦੇਖਣਾ।
ਇਹਨੂੰ ਇਹਨੂੰ ਬਸ ਆਪਾਂ ਬਈ ਆਹ ਕਰ ਆ ਲੈ।
ਲਾਲ ਕਿਲਾ ਦੇਖ ਕੇ ਨਜ਼ਾਰਾ ਆ ਗਿਆ। ਲਾਲ ਕਿਲਾ ਬਹੁਤ ਸੋਹਣਾ ਸੀਗਾ ਤੇ ਬਸ।
ਵੀ ਨਹੀਂ ਗਏ ਆਪਾਂ
ਤੇ ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਸਟੇਸ਼ਨ ਤੇ ਆ ਕੇ।
ਹਾਂਜੀ ਗਾਇਸ, ਹੁਣ ਆਪਾਂ ਪਹੁੰਚ ਗਏ ਨਈ ਦਿੱਲੀ ਦੇ ਰੇਲਵੇ ਸਟੇਸ਼ਨ ਤੇ। ਆਪਾਂ ਹੁਣ ਇੱਥੋਂ ਬਠਿੰਡੇ ਵਾਲੀ ਬੱਸ ਫੜਨੀ ਹੈ ਸਿੱਧੀ, ਜਿਹੜੀ ਆਪਾਂ ਨੂੰ ਬਠਿੰਡੇ ਸਾਰੇ ਚਾਰ ਵਜੇ ਆ ਗਈ ਆਪਣੀ ਬੱਸ।
ਉਹ ਤਾਂ ਹੀ ਆਈ ਜਾਂਦੇ ਉਹ।
ਉਹ ਦੇਖੋ, ਬਾਲੇ ਕਾਲੇ ਸੀਗੇ।
ਗੇੜੇ ਗੂੜੇ ਲਾ ਕੇ ਥੱਲੇ ਤਾਂ ਹੀ ਫੇਰ।
ਬਾਲੇ ਕਾਲੇ ਸੀਗੇ। ਉਹ ਦੇਖੋ ਹੁਣ ਤਾਂ ਹੀ ਜਾਂਦੇ ਹੈਗੇ। ਉਹ ਦੇਖ, ਪਹਿਲਾਂ ਗਏ ਸੀ
ਮੁੜ ਮੁੜ ਕੁੜ ਕੇ ਬੋਤੀ ਬੋੜ ਥੱਲੇ।
ਕਹੀ ਕੀ?
ਮੁੜ ਕੁੜ ਕੇ ਬੋਤੀ ਬੋੜ ਥੱਲੇ।
ਮੁੜ ਘੋੜ ਕੇ ਬੋਤੀ ਬੋੜ ਥੱਲੇ। ਉਹ ਦੇਖੋ ਬਾਹਰ ਆ ਰਹੇ ਆ।
ਸਿਆਣੇ ਬੰਦੇ ਦੀ
ਤੇ ਬਾਈ ਆਪਣੀ ਇਹ ਮਿਸਟੇਕ ਨਾਲ ਨਾ ਆਪਾਂ ਨੂੰ ਬਹੁਤ ਨਜ਼ਾਰਾ ਆ ਰਿਹਾ।
ਬਾਈ ਸਿਆਣੇ ਸਿਆਣੇ ਬੰਦੇ ਦੀ ਗੱਲ ਮੰਨਦੇ ਨਹੀਂ ਹੁੰਦੇਗੇ। ਆਹ ਆਉਂਦੇ ਵਾਪਸ।
ਆ ਗਏ ਵਾਪਸ, ਹੁਣ ਆਪਾਂ ਚੱਲਦੇ ਹੈਗਾ। ਹੁਣ ਜੀ ਅਸੀਂ ਦਿੱਲੀ ਰੇਲਵੇ ਸਟੇਸ਼ਨ ਦੇ ਬਾਹਰ ਜਾ ਰਹੇ ਹਾਂ। ਮਤਲਬ ਇੱਥੇ ਬੰਦਾ ਉਲਝਦਾ ਆ ਬਾਹਲਾ ਗਾ। ਇੱਥੇ ਐਕਟਿਵ ਰਹਿਣਾ ਚਾਹੀਦਾ। ਇੱਥੇ ਲੋਕਾਂ ਤੋਂ ਮਤਲਬ ਪੁੱਛ ਪੁੱਛ ਕੇ ਜਾਓ ਤਾਂ ਅਗਲਾ ਦੱਸ ਦਿੰਦਾ ਗਾ ਵੀ ਇੱਧਰ ਇੱਧਰ ਜਾਣਾ।
ਇੱਕ ਬਈ ਇਹ ਦਿੱਲੀ ਆਉਣਾ, ਆਪਦਾ ਸਮਾਨ ਆਪਦਾ ਧਿਆਨ ਰੱਖਿਆ ਕਰੋ, ਇੱਥੇ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿਤੇ ਕੀ ਗੱਲ ਕਰ ਦਿੰਦੇ ਆ।
ਹਾਂ ਵੀ ਇੱਕ ਬੰਦਾ ਮਿਲਿਆ ਸੀ, ਇਹਨੂੰ ਕਹਿੰਦਾ ਆਈਫੋਨ।
ਹੋਰ ਮੈਨੇ ਬੰਦਾ ਮਿਲਿਆ, ਕਹਿੰਦਾ ਬਈ ਐਪਲ ਦੇ ਵਾਚ ਆ ਦੋ ਨੰਬਰ 'ਚ, ਕਹਿੰਦੇ ਲੈਣੇ ਆ, ਦੇਖ ਲਾ।
ਬਾਈ ਹਰ ਜੇ ਬੰਦੇ ਤੋਂ ਦੂਰ ਹੀ ਰਿਹਾ ਕਰੋ। ਤੇ ਆਪਾਂ ਹੁਣ ਪਹੁੰਚ ਗਏ।
ਲਾਲ ਕਿਲਾ ਦਿਖਾਈ।
ਆਹ ਦੇਖੋ ਬਈ ਲਾਲ।
ਹਾਂਜੀ ਗਾਇਸ, ਤੇ ਆਪਾਂ ਖੜੇ ਹਾਂ ਹੁਣ ਰੇਲਵੇ ਸਟੇਸ਼ਨ ਤੇ, ਟਿਕਟ ਲਈ ਜਾਂਦੇ ਹਾਂ। ਉਹ ਦੇਖੋ ਜੀ, ਆਪਣੇ ਨੌਜਵਾਨ ਲੱਗੇ ਹੋਏ ਹੈਗੇ ਲਾਈਨ 'ਚ, ਤੇ ਟਿਕਟ ਲੈ ਕੇ ਆਪਾਂ ਕਰਾਂਗੇ, ਚੱਲਾਂਗੇ ਟ੍ਰੇਨ 'ਚ। ਹਾਂਜੀ ਗਾਇਸ, ਤੇ ਆਪਣੀ ਚਾਰ ਦਸ ਵਾਲੀ ਟ੍ਰੇਨ ਉਹ ਪੁਰਾਣੀ ਦਿੱਲੀ ਤੋਂ ਸੀਗੀ, ਉਹ ਟੱਪ ਗਈ ਤੇ ਹੁਣ ਆਪਾਂ ਨਵੀਂ ਦਿੱਲੀ ਜਾਂਦੇ ਹੈਗੇ।
ਸਾਲੇ
ਨਵੀਂ ਦਿੱਲੀ ਚੱਲ ਜਾਂਦੇ ਹੈਗੇ।
ਨਵੀਂ ਦਿੱਲੀ ਪਿਆ ਰੱਖਿਆ ਮੇਰਾ ਨਾ,
ਬਾਬੀ ਟਿਕ ਪਿਆ।
ਤੇ ਗਾਜ਼ੀਆਬਾਦ ਤੋਂ ਟ੍ਰੇਨ ਤੁਰੀ ਆ, ਉਹਦੇ ਫੜਾਂਗੇ ਟਿਕਟਾਂ ਟੁਕਟਾਂ ਅਸੀਂ ਇੱਥੋਂ ਹੀ ਕਟਾ ਲਾਂਗਾ।
ਅਰੇ ਐ ਭੱਜਦੇ।
ਹਾਏ ਖੱਲੀ ਚੜ ਗਈ ਓਏ।
ਐ
ਹਾਂਜੀ, ਇੱਧਰ ਮੇਰੇ। ਹਾਂਜੀ ਬਾਈ, ਅਸੀਂ ਲੇਟ ਹੋ ਗਏ। ਇਹਨਾਂ ਨੇ ਇੰਨਾ ਦਬਾ ਰੱਖਿਆ, ਹੁਣ ਬੋਲਿਆ ਵੀ ਨਹੀਂ ਜਾਂਦਾ ਮੈਥੋਂ ਤਾਂ।
ਚਲੋ ਜੀ, ਚੱਲ ਗਏ। ਹਾਂ ਬਈ, ਆਪਾਂ ਦਿੱਲੀ ਗੇਟ ਚੱਲਦੇ ਆਂਗੇ, ਲਾਲੇ ਲੂਲੇ ਨੀ ਗਏ ਆਪਾਂ। ਦਿੱਲੀ ਗੇਟ, ਦਿੱਲੀ ਦਿੱਲੀ ਗੇਟ ਹੀ ਕਹਿੰਦੇ ਉਹਨਾਂ ਨੂੰ।
ਇੰਡੀਆ ਗੇਟ।
ਹੈ, ਇੰਡੀਆ ਗੇਟ, ਇੰਡੀਆ ਗੇਟ ਜਾਂਦੇ ਆ ਬਾਬਾ ਪੈਦਲ। ਬਹੁਤ ਸਵਾਦ ਆ ਰਿਹਾ ਹੈਗਾ। ਆ ਦੇਖ ਬੋਬੀ ਮੇਰੇ ਨਾਲ, ਸਵਾਦ ਆਉਂਦਾ ਬੋਬੀ?
ਪੂਰਾ ਬਈ, ਫੁੱਲ।
ਫੁੱਲ ਸਵਾਦ ਆ ਰਿਹਾ। ਚਲੋ ਆਪਾਂ ਚੱਲ ਗਏ, ਆਪਾਂ ਨੂੰ ਕੋਈ ਚੱਕਰ ਨਹੀਂਗਾ, ਭਾਵੇਂ ਚਾਰ ਪੰਜ ਦਿਨ ਹੋਰ ਰੱਖੋ। ਗਾਇਸ, ਹੁਣ ਆਪਾਂ ਜਾਈ ਜਾਂਦੇ ਹੈਗੇ ਇੰਡੀਆ ਗੇਟ ਵੱਲ ਨੂੰ ਪੈਦਲ। ਇੱਥੋਂ ਪੰਜ ਕਿਲੋਮੀਟਰ ਆ, ਪੰਜ ਕਿਲੋਮੀਟਰ ਬਾਅਦ ਆਪਾਂ ਤੁਰ ਕੇ ਕੱਢਣੀ ਹੈਗੀ। ਤੇ ਆਹ ਸੇ ਮੇਰੇ ਨਾਲ ਦੇ।
ਓਏ, ਬੜੀ ਸੋਹਣੀ ਪਾਰਕ ਆ ਓਏ।
ਕਿਹੜੀ ਪਾਰਕ?
ਮੈਂ ਦੱਸਦਾ, ਮੇਰੇ ਕੋਲ ਜੋਗਰ ਪਾਰਕ, ਮੇਰੇ ਕੋਲ
ਜੋਗਰ ਪਾਰਕ। ਆਹ ਦੇਖੋ ਜੀ, ਦਿੱਲੀ ਦੀਆਂ ਲੰਮੀਆਂ ਬਿਲਡਿੰਗਾਂ ਤੇ ਮੋਟਾ ਬੋਬੀ। ਅਰਸ਼ ਥੋੜਾ ਜਿਹਾ ਨਾਰਾਜ਼ ਹੈਗਾ, ਨਾਰਾਜ਼ ਹੈਗਾ। ਆਪਾਂ ਗੁੰਮ ਕੇ ਤਾਂ ਨਾਰਾਜ਼ ਆ, ਦੂਰ ਆ ਕੇ ਤਾਂ ਨਾਰਾਜ਼ ਆ।
ਨਹੀਂ ਹੈਗਾ ਬਾਈ। ਨਾ ਨਾ, ਮੇਰਾ ਗਲਾ ਬੈਠਾ ਪਿਆ, ਬਾਕੀ ਤੈਨੂੰ ਪਤਾ।
ਤੈਨੂੰ ਦਵਾਈ ਦਵਾ ਦਿੰਨੇ ਆ।
ਦਵਾਈ ਨਹੀਂ, ਇੱਥੇ ਥੋੜਾ ਮਾਹੌਲ ਮੈਨੂੰ ਵਧੀਆ ਲੱਗ ਰਿਹਾ। ਚਲੋ ਆਪਾਂ ਦੇਖਦੇ ਹਾਂ, ਬਾਕੀ ਸਾਰੇ ਗੱਲਾਂ ਥੋੜਾ ਬਾਕੀ ਅੱਜ ਕਰਦੇ ਹਾਂ।
ਆਹ ਦੇਖੋ ਜੀ, ਇੱਥੇ ਆਹ ਬੱਸਾਂ ਚੱਲਦੀਆਂ ਇਲੈਕਟ੍ਰੀਕਲ ਪੂਰੀ ਸਿਟੀ 'ਚ। ਬਹੁਤ ਹੀ ਸੋਹਣਾ ਸ਼ਹਿਰ ਆ ਬਾਬਿਓ, ਤੁਹਾਨੂੰ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ। ਤੁਹਾਨੂੰ ਹੁਣ ਇੰਡੀਆ ਗੇਟ ਦਿਖਾਉਣੇ ਅਸੀਂ। ਟ੍ਰੇਨ ਤਾਂ ਸਾਡੀ ਹੁਣ ਤੁਹਾਨੂੰ ਪਰ ਨੌ ਦੀ ਹੈਗੀ, ਉਹਦੇ ਤਾਂ ਬਹੁਤ ਹਨੇਰਾ ਹੋ ਜਾਊਗਾ। ਚਲੋ ਆਪਾਂ ਇੰਡੀਆ ਗੇਟ ਕੋਲ ਚੱਲਦੇ ਹਾਂ। ਗਾਇਸ, ਅਸੀਂ ਡੇਢ ਕਿਲੋਮੀਟਰ ਤੁਰ ਕੇ ਆ ਗਏ ਤੇ ਹੁਣ ਰਹਿ ਗਿਆ ਸਾਢੇ ਤਿੰਨ ਕਿਲੋਮੀਟਰ। ਅਸੀਂ ਪੈਦਲ ਹੀ ਯਾਤਰਾ, ਯਾਤਰਾ ਨਹੀਂ, ਪੈਦਲ ਹੀ ਟਰੈਕ ਉਹ ਕਰਨੀ ਹੈ, ਟਰੈਵਲਿੰਗ। ਅੱਗੇ ਅਸੀਂ ਵਧ ਰਹੇ ਹਾਂ। ਆਹ ਜੀ ਉੱਚਾ ਫਲੈਟ, ਉੱਚੇ ਉੱਚੇ ਫਲੈਟ। ਜਿਹੜਾ ਆਹ ਲਾਲ ਆ, ਲਾਲ ਕੰਧ ਦੇ ਪਿੱਛੇ ਸੁਪਰੀਮ ਕੋਰਟ ਆ ਬਈ। ਉਹ ਦੇਖੋ ਅੱਗੇ ਬਿਲਡਿੰਗ ਬਹੁਤ ਵੱਡੀ ਹੈਗੀ। ਇਹ ਦਿੱਲੀ ਦੇ ਸ਼ਹਿਰ, ਦਿੱਲੀ ਦੀ ਨਾਈਟ ਬਹੁਤ ਹਸੀਨ ਹੁੰਦੀ ਆ, ਪਰ ਇੱਥੇ ਦੂਜੇ ਕੰਮ ਵਾਲੇ ਹੁੰਦੇ ਆ। ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਇਹਦੇ ਕੋਲ ਦੀ ਅਸੀਂ ਜਾਈ ਜਾਂਦੇ ਹੈਗੇ ਆ। ਮੂਹਰੇ ਆਪਣੇ ਜਵਾਨ ਜਾਂਦੇ ਹੈਗੇ, ਮੂਹਰੇ ਆਪਣੇ ਜਾਣ ਜਾਂਦੇ ਆ ਤੇ ਅੱਗੇ ਅੱਗੇ ਜਾਈ ਜਾਂਦੇ ਹੈਗੇ ਰਸਤਾ। ਗਾਇਸ, ਅਸੀਂ ਇੰਡੀਆ ਗੇਟ ਦੇ ਗੇਟ ਤੇ ਆ ਗਏ, ਉੱਥੋਂ ਦੀ ਐਂਟਰੀ ਹੋਊਗੀ ਆਪਣੀ। ਆਪਾਂ ਐਂਟਰੀ ਕਰਾਂਗੇ ਹੁਣ ਅੰਦਰ ਇੰਡੀਆ ਗੇਟ ਦੇ। ਆ ਦੇਖੋ, ਹੁਣ ਆਪਾਂ ਅੰਦਰ ਐਂਟਰੀ ਕਰ ਗਏ। ਚ- ਅੱਗੇ ਚੱਲਦੇ ਹਾਂ ਆਪਾਂ ਇੰਡੀਆ ਗੇਟ ਕੋਲ। ਦੇਖੋ ਗਾਇਜ਼, ਇੱਥੇ ਪੂਰੀ ਸਫਾਈ ਆ, ਪੂਰੇ ਪਾਰਕ ਬਣਾਇਆ ਹੋਇਆ ਇੰਡੀਆ ਗੇਟ ਦਾ। ਉਹ ਦੇਖੋ ਸਾਹਮਣੇ ਇੰਡੀਆ ਗੇਟ ਪਹੁੰਚ ਗਏ ਆਪਾਂ।
ਦੇਖੋ ਜੀ ਇੰਡੀਆ ਗੇਟ, ਉਹ ਫਰੰਟ ਤੋਂ ਖਿੱਚ ਲਈ ਨਾ ਬਈ ਫੋਟੋ ਯਾਰ, ਉੱਥੋਂ ਸੋਹਣੀ ਆਊਗੀ। ਉਹ ਦੇਖ ਇੱਧਰ ਬਹੁਤ ਲੋਕ ਘੁੰਮਣ ਆਉਂਦੇ ਆ। ਆਹ ਦੇਖੋ ਲੋਕਾਂ ਦੀ ਭੀੜ ਇੰਡੀਆ ਗੇਟ 'ਚ। ਇਹ ਸੋਹਣਾ ਹੈ। ਆਹ ਦੇਖੋ ਸਾਹਮਣੇ ਇਹਦਾ ਗੇਟ ਆ ਛੋਟਾ ਜਿਹਾ। ਉਹ ਫਰੰਟ ਤੋਂ ਦੇਖੋ ਬਹੁਤ ਲੋਕ ਦੇਖ ਰਹੇ ਆਗੇ। ਆਪਾਂ ਉੱਧਰ ਚੱਲਦੇ ਆਂਗੇ। ਤਾਂ ਆਪਾਂ ਖੜੇ ਆ ਇੰਡੀਆ ਗੇਟ ਕੋਲ। ਉਹ ਸਾਹਮਣੇ ਦੇਖੋ ਤੁਸੀਂ ਤਿਰੰਗਾ ਝੰਡਾ ਦੇਖੋ ਸਾਹਮਣੇ। ਇਹ ਇੰਡੀਆ ਗੇਟ ਜਦੋਂ ਫਸਟ ਵਰਲਡ ਵਾਰ ਲੱਗੀ ਸੀਗੀ ਤਾਂ ਉਹਦੇ ਵਿੱਚ ਨੱਬੇ ਹਜ਼ਾਰ ਸੈਨਿਕ ਆਪਣੇ ਉਹ ਸ਼ਹੀਦ ਹੋਏ ਸੀਗੇ ਤੇ ਉਹਨਾਂ ਦੀ ਯਾਦ ਵਿੱਚ ਇਹ ਬ੍ਰਿਟਿਸ਼ ਰਾਜ ਨੇ ਬਣਵਾਇਆ ਸੀਗਾ ਇਹ। ਦੇਖੋ ਜੀ, ਫਰੰਟ ਤੋਂ ਦਿਖਾਉਂਦਾ ਮੈਂ ਤੁਹਾਨੂੰ। ਇਹ ਗੇਟ ਉੱਨੀ ਸੌ ਇਕੱਤੀ ਵਿੱਚ ਬਣ ਕੇ ਸਟਾਰਟ ਹੋਇਆ ਸੀਗਾ ਔਰ ਉੱਨੀ ਸੌ ਇਕੱਤੀ ਵਿੱਚ ਪੂਰਾ ਹੋ ਗਿਆ ਸੀਗਾ ਇਹ, ਤੇ ਵੀਰ ਜਵਾਨਾਂ ਦੀ ਸ਼ਹੀਦੀ ਨੂੰ ਦਰਸਾਉਂਦਾਗਾ ਇੰਡੀਆ ਗੇਟ। ਇੱਥੇ ਲੱਖਾਂ ਦੀ ਲੱਖਾਂ ਦੀ ਤਾਦਾਦ ਨਾਲ ਡੇਲੀ ਲੋਕ ਇਹ ਇੰਡੀਆ ਗੇਟ ਨੂੰ ਦੇਖਣ ਆਉਂਦੇ ਹਨ ਆਉਂਦੇ ਹਨ। ਤੇ ਆ ਬੌਬੀ ਵਰਗੇ ਦੁਖੀ ਹੋ ਜਾਂਦੇ ਸੀਗੇ ਤੇ ਹੁਣ ਆਉਂਦਾ ਵਧੀਆ ਲੱਗਿਆ ਵੀ?
ਨਾ ਭਰਾਵਾ, ਜਮਾ ਵੀ ਨਹੀਂ।
ਇਹਨਾਂ ਨੂੰ ਨਹੀਂ ਵਧੀਆ ਲੱਗਦਾ, ਫਿਰ ਆਪਾਂ ਨੂੰ ਬਹੁਤ ਵਧੀਆ ਲੱਗਿਆ ਤੇ ਆਪਾਂ ਬਹੁਤ ਇੰਜੋਏ ਕੀਤਾ। ਇਹ ਯਾਦਗਿਰੀ ਆਪਣੀ। ਭਰਾ ਪੰਜ ਕਿਲੋਮੀਟਰ ਤੁਰਿਆਂਗੇ।
ਆਹੋ, ਆ ਕੇ ਦੇਖ ਲਓ ਬਈ।
ਤੇ ਇਹਦੇ ਆਸੇ-ਪਾਸੇ ਦਾ এনवायरमेंਟ ਵੀ ਬਹੁਤ ਵਧੀਆ ਗਾ। ਆਹ ਦੇਖੋ ਲੋਕ ਸੈਲਫੀਆਂ ਖਿੱਚ ਰਹੇ ਨੇ, ਆ ਰਹੇ ਨੇ। ਬਹੁਤ ਵਧੀਆ ਹੈਗਾ ਇੱਥੋਂ ਦਾ এনवायरमेंਟ। ਉਧਰ ਫੁਹਾਰਾ ਗਾ। ਆਹ ਦੇਖੋ ਉੱਪਰੋਂ ਦੇਖੋ, ਆਸੇ-ਪਾਸੇ ਦੇਖੋ ਲੋਕ ਇਹਦੇ ਕਿਵੇਂ ਤੁਰਨ ਤੇ ਲਾਈਟਾਂ ਨਾਲ, ਆਸੇ-ਪਾਸੇ ਲਾਈਟਾਂ ਨਾਲ ਇਹ ਜਗਮਗ ਕਰ ਰਿਹਾ ਹੈਗਾ। ਤੇ ਹੋਰ ਕੰਟਰੀਆਂ ਦੇ ਲੋਕ ਵੀ ਇਹ ਇਹ ਇਮਾਰਤ ਨੂੰ ਦੇਖਣ ਆਉਂਦੇ ਹਨ। ਤੇ ਇਹ ਬਹੁਤ ਹੀ ਪ੍ਰੋਫੈਸ਼ਨਲ, ਨਹੀਂ ਨਹੀਂ, ਇਹ ਬਹੁਤ ਪੁਰਾਣੀ ਇਮਾਰਤ ਆ। ਚਲੋ ਬਸ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ। ਇਹਦੇ ਇੱਧਰਲੀ ਹੋਰ ਕੰਟਰੀਆਂ ਦੇ ਲੋਕ ਇਹਨੂੰ ਦੇਖਣ ਆਉਂਦੇ ਹਨ। ਆਹ ਦੇਖ ਸਕਦੇ ਹੋ ਤੁਸੀਂ, ਇਹ ਗੋਰੇ ਖੜੇ ਹੈਗੇ। ਆਹ ਦੇਖੋ ਹੁਣ ਆਪਾਂ ਅੱਗੇ ਚੱਲ ਰਹੇ ਹਾਂ। ਹੁਣ ਆਪਾਂ ਚੱਲ ਰਹੇ ਹਾਂ ਜੀ ਇੱਥੋਂ। ਬਹੁਤ ਹੀ ਸੋਹਣਾ ਵਿਊ ਹੋਗਾ ਇੱਥੋਂ ਦਾ, ਆਸੇ ਪਾਸੇ ਦਾ। ਉਹ ਦੇਖੋ ਜੀ ਫੁਹਾਰਾ, ਬਹੁਤ ਹੀ ਸੋਹਣਾ ਗਾ ਫੁਹਾਰਾ। ਇੱਥੇ ਆਰਮੀ ਦੇ ਜਵਾਨ ਵੀ ਲਵਾਏ ਲਾਏ ਗਏ ਹਨ, ਜੋ ਕੋਈ ਇਹਦੀ ਸੁਰੱਖਿਆ ਕਰਦੇ ਹਨ ਕਿ ਲੋਕ ਇੱਥੇ ਵੀ ਗੰਦ ਗੁੰਦ ਨਾ ਪਾ ਦੇਣ। ਬਹੁਤ ਕੁਝ ਕਰਦੇ ਆ ਲੋਕ ਇੱਥੇ, ਉਹਦੇ ਲਈ ਆਰਮੀ ਦੇ ਲੋਕ ਲਾਏ ਹੋਏ ਹਨ। ਇੱਥੇ ਜਵਾਹਰ ਲਾਲ ਨਹਿਰੂ ਦਾ ਪੁਤਲਾ ਵੀ ਬਣਾਇਆ ਹੋਇਆ ਹੈਗਾ।
ਆਹ ਬੁਰਜ ਆ ਜੀ।
ਆਹ ਦੇਖੋ ਅੱਗੇ ਚੱਲਦੇ ਹਾਂ ਹੁਣ ਆਪਾਂ।
ਲਾਭ ਹੀ
ਅੱਡੋਂ ਵਿਊ ਦੇਖੋ ਬਹੁਤ ਵਧੀਆ ਆ ਰਿਹਾ ਹੈਗਾ।
ਇੱਧਰਲੋਂ ਵੀ ਸੜਕ ਦਾ ਵਿਊ ਵੀ ਬਹੁਤ ਵਧੀਆ ਆ ਰਿਹਾ ਹੈਗਾ। ਹੁਣ ਆਪਾਂ ਬਾਹਰ ਚੱਲਦੇ ਆਂਗੇ। ਆਪਾਂ ਇਹ ਦੇਖ ਲਿਆ, ਬਹੁਤ ਹੀ ਸੁੰਦਰ ਇਮਾਰਤ ਹੈਗੀ ਇਹ, ਇੱਥੇ ਸਾਰਿਆਂ ਨੂੰ ਵਿਜ਼ਿਟ ਕਰਨਾ ਚਾਹੀਦਾ ਹੈਗਾ। ਜਲਦੀ ਤੋਂ ਜਲਦੀ ਆਪਣੇ ਦੋਸਤਾਂ ਨੂੰ, ਯਾਰਾਂ ਮਿੱਤਰਾਂ ਨੂੰ, ਜਿਹਨੂੰ ਵੀ ਲੈ ਕੇ ਆਉਣਾ ਇੱਥੇ ਲੈ ਕੇ ਆਓ। ਤੇ ਬਹੁਤ ਸੋਹਣੀ ਇਮਾਰਤ ਤੇ ਆਪਾਂ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ, ਆਪਣੇ ਸ਼ਹੀਦਾਂ ਦੀ ਕੁਰਬਾਨੀ ਨੂੰ ਦਰਸਾਉਂਦੀ ਹੈ ਜਿਹੜੀ। ਹਾਂਜੀ ਗਾਇਜ਼, ਆਪਾਂ
ਨਾਲ ਨਹੀਂ ਉਹ ਦਰਵਾਜ਼ਾ ਆ ਬਰਾਂਡਾ ਆ।
ਤੂੰ ਬੋਲ ਪਾ, ਤੂੰ ਬੋਲ ਪਾ ਪਹਿਲਾਂ।
ਕੀ ਬੋਲਾਂ ਮੈਂ?
ਹਾਂਜੀ, ਹੁਣ ਆਪਾਂ ਦੇਖ ਲਿਆ ਇੰਡੀਆ ਗੇਟ, ਬਹੁਤ ਹੀ ਸੋਹਣੀ ਇਮਾਰਤ, ਸਾਰਿਆਂ ਨੂੰ ਇੱਥੇ ਵਿਜ਼ਿਟ ਕਰਨਾ ਚਾਹੀਦਾ। ਤੇ ਨੌਂ ਵਜੇ ਸਾਡੀ ਟ੍ਰੇਨ ਆ, ਅਸੀਂ ਉੱਥੇ ਜਾਣਾਗਾ। ਤੇ ਆਪਾਂ ਹੁਣ ਚੱਲਦੇ ਆਂਗੇ ਸਟੇਸ਼ਨ ਤੇ।
ਚਾਲੀ ਦੇ ਆ।
ਹਾਂਜੀ ਦੋਸਤੋ, ਹੁਣ ਆਪਾਂ ਨਿਊ ਦਿੱਲੀ ਬੱਸ ਸਟੈਂਡ ਔਰ ਰੇਲਵੇ ਸਟੇਸ਼ਨ ਆ ਚੁੱਕੇ ਆ। ਤੇ ਇੱਥੇ ਜੇ ਕਿਸੇ ਤੋਂ ਲਗੇਜ ਭਾਰਾਂ ਦਾ, ਇੱਥੇ ਕੂਲੀ ਵੀ ਆ, ਉਹਨਾਂ ਦਾ ਭਾਰ ਚੱਕਦੇ ਹੈਗੇ ਉਹ ਤੇ ਲੈ ਕੇ ਜਾਂਦੇ ਹੈਗੇ ਉੱਪਰ। ਤੇ ਹੁਣ ਆਪਾਂ ਚੱਲੇ ਆ ਅੰਦਰ। ਆਪਣੇ ਕੋਲ ਤਾਂ ਥੋੜਾ ਲਗੇਜ ਹੀ ਆਪਾਂ ਚੱਕਿਆ ਹੋਇਆ, ਆਪਾਂ ਚੱਲੇ ਅੰਦਰ। ਤੇ ਆਪਣੀ ਨੌਂ ਵਜੇ ਹੁਣ ਟ੍ਰੇਨ ਆ ਤੇ ਨੌਂ ਵਜੇ ਆਪਾਂ ਟ੍ਰੇਨ ਫੜਨੀ ਆ। ਹਾਂਜੀ ਗਾਇਜ਼, ਅਸੀਂ ਅਣਜਾਣੇ ਨਾਲ ਆ ਤਾਂ ਗਏ ਦਿੱਲੀ ਤੇ ਸਾਨੂੰ ਬਹੁਤ ਮਜ਼ਾ ਆਇਆ। ਅਸੀਂ ਇੱਥੋਂ ਲਾਲ ਕਿਲ੍ਹਾ ਦੇਖਿਆ ਤੇ ਇੰਡੀਆ ਗੇਟ ਦੇਖਿਆ, ਸਾਨੂੰ ਬਹੁਤ ਮਜ਼ਾ ਆਇਆ। ਹਾਂਜੀ, ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਸਾਡਾ ਚੈਨਲ ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ। ਧੰਨਵਾਦ।